ਅੱਜ ਚੌਪਹਿਰਾ ਹੈ ਜੀ ਐਤਵਾਰ ਦਾ। ਸੰਗਤਾਂ ਦਾ ਇਕੱਠ ਦੇਖੋ। ਸੰਗਤਾਂ ਬਹੁਤ ਹੀ ਪਿਆਰ ਕਰਦੀਆਂ ਬਾਬਾ ਦੀਪ ਸਿੰਘ ਜੀ ਨੂੰ, ਕਿਉਂਕਿ ਬਾਬਾ ਜੀ ਸਾਰਿਆਂ ਦੀ ਝੋਲੀ ਭਰ ਕੇ ਭੇਜਦੇ, ਕਿਸੇ ਨੂੰ ਖਾਲੀ ਹੱਥ ਨਹੀਂ ਭੇਜਦੇ। ਬੜੀਆਂ ਸੰਗਤਾਂ ਆਉਂਦੀਆਂ, ਦੇਖੀਦਾ ਅੱਖਾਂ ਗਿੱਲੀਆਂ ਹੁੰਦੀਆਂ ਪੂਰੀਆਂ ਹੀ। ਆਪਣਾ ਮਨ ਵੀ ਹੋ ਜਾਂਦਾ ਕਿ ਦੁਨੀਆ ਦੇਖੋ ਕਿੰਨੀ ਦੁਖੀ ਬੈਠੀ ਹੈ ਕਿ ਰੋਣਾ ਨਿਕਲ ਜਾਂਦਾ ਦਰਬਾਰ 'ਚ ਆ ਕੇ। ਇੰਨਾ ਸਾਫ਼ ਮਨ ਹੁੰਦਾ ਸੰਗਤਾਂ ਦਾ ਕਿ ਆਪਾਂ ਬਿਆਨ ਨਹੀਂ ਕਰ ਸਕਦੇ। ਤੇ ਜਦੋਂ ਬਾਬਾ ਦੀਪ ਸਿੰਘ ਨੂੰ ਦੁੱਖੜਾ ਸੁਣਾਉਂਦੀਆਂ ਆਪਣਾ, ਤੇ ਫਿਰ ਬਾਬਾ ਜੀ ਵੀ ਤਾਂ ਸਭ ਕੁਝ ਸੁਣਨ ਵਾਲੇ ਆ। ਬਾਬਾ ਜੀ ਤਾਂ ਜਾਨੀ ਜਾਨ ਬੈਠੇ ਆ। ਬਾਬਾ ਜੀ ਸਾਰਿਆਂ ਦੇ ਦੁੱਖ ਦੂਰ ਕਰ ਦਿੰਦੇ ਆ। ਆਪਣੀ ਫਰਿਆਦ ਲੈ ਕੇ ਜਿਹੜਾ ਵੀ ਇਸ ਦਰਬਾਰ ਤੇ ਆਏਗਾ, ਉਹਦੇ ਕਾਰਜ ਹਮੇਸ਼ਾ ਪੂਰੇ ਹੋਣੇ ਹੀ ਹੋਣੇ ਆ। ਭਰੋਸਾ ਰੱਖ ਕੇ ਬਾਬਾ ਦੀਪ ਸਿੰਘ ਦੇ ਦਰਬਾਰ ਚੁਪਹਿਰੇ ਤੇ ਆਓ। ਤੁਹਾਨੂੰ ਜਿਹੜੀਆਂ ਚੀਜ਼ਾਂ ਨਹੀਂ ਨਾ ਮਿਲ ਰਹੀਆਂ ਜਾਂ ਜਿਹੜੀਆਂ ਤੁਸੀਂ ਸਮਝ ਚੁੱਕੇ ਹੋ ਵੀ ਕਦੀ ਹੋਣੀਆਂ ਹੀ ਨਹੀਂ ਹੁਣ, ਤੁਹਾਨੂੰ ਐਸੇ ਦਰਬਾਰ ਤੋਂ ਮਿਲਣਗੀਆਂ। ਪਿਆਰ ਦੇ ਵਿੱਚ ਬਾਬਾ ਦੀਪ ਸਿੰਘ ਦੇ ਨਾਲ ਆਪਣਾ ਰਿਸ਼ਤਾ ਇੰਨਾ ਮਜ਼ਬੂਤ ਕਰ ਲਓ, ਬਾਬਾ ਦੀਪ ਸਿੰਘ ਜੀ ਤੁਹਾਡੀ ਜ਼ਿੰਦਗੀ 'ਚ ਖੁਸ਼ੀਆਂ ਦੇ ਖਜ਼ਾਨੇ ਭਰ ਦੇਣਗੇ। ਕਿਸੇ ਵੀ ਚੀਜ਼ ਦੀ ਥੋੜ ਨਹੀਂ ਰਹਿਣੀ ਫਿਰ ਤੁਹਾਨੂੰ ਜ਼ਿੰਦਗੀ 'ਚ।
ਜਿਹਦੇ ਤੱਕ ਇਹ ਵੀਡੀਓ ਜਾ ਰਹੀ ਹੈ, ਜਿਹੜੇ ਵੀ ਆਨਲਾਈਨ ਬੈਠੇ ਹੈ, ਪਿਆਰ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇ ਆਓ ਬਾਬਾ ਜੀ ਦੇ ਅੱਗੇ ਅਰਦਾਸ ਕਰੀਏ ਕਿ ਬਾਬਾ ਜੀ ਸਾਰਿਆਂ ਦੇ ਘਰਾਂ 'ਚ ਆਪਣੀ ਮਿਹਰ ਬਣਾਏ ਰੱਖਣਾ, ਹਰ ਕਿਸੇ ਦੀ ਜ਼ਿੰਦਗੀ 'ਚ ਆਪਣੀ ਕਿਰਪਾ ਦੀਆਂ ਬਰਸਾਤਾਂ ਕਰਦੇ ਰਹੀਂ ਮੇਰੇ ਮਾਲਕਾ। ਕੋਈ ਵੀ ਇੱਥੇ ਦੁਖੀ ਨਾ ਸੋਵੇ, ਕਿਸੇ ਦੇ ਵੀ ਮਨ 'ਚ ਬੋਝ ਨਾ ਹੋਵੇ, ਸੌਣ ਤੋਂ ਪਹਿਲੇ ਕੋਈ ਪਰੇਸ਼ਾਨੀ ਨਾ ਹੋਵੇ। ਬਾਬਾ ਦੀਪ ਸਿੰਘ ਜੀ ਸਭ ਦੇ ਘਰਾਂ 'ਚ ਖੁਸ਼ੀਆਂ ਹੀ ਖੁਸ਼ੀਆਂ ਲੈ ਕੇ ਆਣਾ। ਸਭ ਨੂੰ ਸਾਂਭ ਲਓ ਬਾਬਾ ਜੀ, ਬੜੇ ਦੁੱਖ ਹੈ ਜ਼ਿੰਦਗੀ 'ਚ, ਤੁਹਾਡੇ ਤੋਂ ਬਿਨਾਂ ਕੋਈ ਸਹਾਰਾ ਨਹੀਂ ਹੈਗਾ। ਬਾਬਾ ਜੀ ਬੜੀਆਂ ਉਮੀਦਾਂ ਜੁੜੀਆਂ ਤੁਹਾਡੇ ਨਾਲ, ਸਾਡੀਆਂ ਉਮੀਦਾਂ ਕਦੇ ਨਾ ਤੋੜਨਾ। ਸਾਡਾ ਕੋਈ ਨਹੀਂ ਜੇਗਾ ਇੱਥੇ, ਕਦੇ ਬਾਂਹ ਨਾ ਛੱਡਣਾ ਸਾਡੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਮਿਹਰ ਕਰਨਾ, ਕਿਰਪਾ ਕਰਨਾ ਸਾਰਿਆਂ ਤੇ।